ਨੰਬਰ ਦਾ ਵਾਧਾ ਕਰਦਾ ਹੋਇਆ ਸ਼ਾਨਦਾਰ ਅੰਦਾਜ਼ ਦੇ ਨਾਲ। ਇਧਰਲੇ ਪਾਸੇ ਵੇਖਦਾ ਵੀ ਨੌਜਵਾਨ ਪ੍ਰਥਮ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਫਿਰ ਤੋਂ ਵਧਿਆ ਹੋਇਆ। ਚਾਰ ਜਾਫੀਆਂ ਦੇ ਵਿੱਚ ਨਿੱਕਾ ਵੀ ਹੈ, ਨਿੱਕਾ ਵੀ ਹੈ, ਪਰ ਇਧਰਲੇ ਪਾਸੇ ਹੁਣ ਭਾਜ ਗੱਭਰੂ ਦੀ ਬਹੁਤ ਸ਼ਾਨਦਾਰ ਆ ਤੇ ਨੰਬਰ ਜਿਹੜਾ ਹੈ ਆਓ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ। ਬਹੁਤ ਵਧੀਆ ਕੋਸ਼ਿਸ਼ ਕੀਤੀ ਹੋਈ ਨੌਜਵਾਨ ਨਿੱਕੇ ਨੇ, ਪਰ ਨੰਬਰ ਧਾਵੀ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਚੱਲ ਵੀ ਇਸ ਪਾਸੇ ਤਿਆਰ ਸੁੱਖ ਕੇ ਵੱਧ ਕੇ ਖੇਡ ਮੈਦਾਨ ਦੇ ਵਿੱਚ ਪਾਈ ਹੋਈ। ਇੱਕ ਵਾਰ ਫਿਰ ਤੋਂ ਸਾਡੇ ਹਰਨੇਕ ਸਿੰਘ ਜੀ ਢਿੱਲੋਂ ਸਾਹਿਬ ਉਹਨਾਂ ਦਾ ਚੱਕੀ ਵਾਲੇ ਕੀ ਤੇ ਫਿਰ ਸਾਰੀ ਦੁਨੀਆ ਜਾਣਦੀ ਵੀ ਹਰਨੇਕ ਭਾਜੀ ਚੱਕੀ ਵਾਲੇ ਜੋ ਪ੍ਰਧਾਨ ਸਾਹਿਬ ਨੇ, ਮੈਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਨਿਰਵੈਲ ਸਿੰਘ ਜੀ ਉਹਨਾਂ ਦਾ, ਸਵਰਨ ਸਿੰਘ ਜੀ ਰੇਂਜ ਆਫੀਸਰ, ਬਲਜਿੰਦਰ ਸਿੰਘ ਜੀ ਮੰਗਾ, ਜੋਗਿੰਦਰ ਸਿੰਘ ਜੀ ਸਾਬਕਾ ਸਾਡੇ ਐਮਸੀ ਸਾਹਿਬ ਦੇ ਨਾਲ ਅਮਨਪ੍ਰੀਤ ਸਿੰਘ ਜੀ ਖਾਲਸਾ, ਸਰਬਜੀਤ ਸਿੰਘ ਜੀ ਕਾਲਾ ਜੀ, ਹਰਜੀਤ ਸਿੰਘ ਜੀ, ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਰੋਲ ਹੈ। ਉਸੇ ਸਾਡੇ ਦੇ ਐਨ ਆਰ I ਵੀਰ ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਬਾਬਾ ਲਾਹੌਰੀ ਸ਼ਾਹ ਜੀ ਦੇ ਪਵਿੱਤਰ ਸਥਾਨ ਦੇ ਉੱਪਰ ਜਿੱਥੇ ਸੱਭਿਆਚਾਰਕ ਮੇਲਾ ਕਰਵਾਇਆ ਜਾਂਦਾ ਹੈ, ਉੱਥੇ ਹੁਣ ਕਬੱਡੀ ਦਾ ਬਹੁਤ ਸ਼ਾਨਦਾਰ ਮੈਚ ਚੱਲ ਰਿਹਾ। ਉਹ ਵੇਖਦਾ ਵੀ ਅਰਪਲ ਦੀ ਰੇਡ ਤੇ ਗਿਆਨਪੁਰੀਆ ਪ੍ਰੀਤ ਸੋਹਣੀ ਦੀ ਕੋਸ਼ਿਸ਼ ਕਰਦਾ ਹੋਇਆ, ਪਰ ਨੰਬਰ ਜਿਹੜਾ ਰੇਡਰ ਦੇ ਖਾਤੇ ਜੁੜ ਗਿਆ। ਬਹੁਤ ਵਧੀਆ ਇਹ ਮੈਚ ਤੇ ਇਧਰਲੇ ਪਾਸੇ ਫਿਰ ਖੀਰਾ ਵਾਲੀ ਦੀ ਟੀਮ ਦੇ ਚਾਰ ਜਾਫੀ ਨੇ, ਜ਼ਿਲ੍ਹੇ ਕਪੂਰਥਲੇ ਦੀ ਇਹ ਟੀਮ ਹੈ। ਅੱਜ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਰੌਣਕਾਂ ਹੈ ਤੇ ਇਧਰਲੇ ਪਾਸੇ ਮੈਂ ਵੇਖਦਾ ਵੀ ਗੁਰਸਾਹਿਬ ਆਓ ਪਾ ਰਿਹਾ ਫਿਰ ਕਬੱਡੀ ਨੌਜਵਾਨ ਵੱਧ ਕੇ ਖੇਡ ਮੈਦਾਨ ਦੇ ਵਿੱਚ। ਇੱਕ ਸਰਦਾਰ ਹੈ ਕਿ ਵਿੱਚ ਹਜ਼ਾਰਾਂ ਦਿਸ ਪੈਂਦਾ ਕੱਲਾ ਸਰਦਾਰ ਖੜਾ, ਕਿ ਵਿੱਚ ਹਜ਼ਾਰਾਂ ਦਿਸ ਪੈਂਦਾ ਵੀ ਕੱਲਾ ਸਰਦਾਰ ਖੜਾ। ਨਹੀਂ ਹੋ ਰੀਸ ਲੰਮੀ ਭਾਜ ਹੈ। ਹੁਣ ਨਿੱਕਿਆ ਵੇਖਦਾ ਵੀ ਗੱਲ ਕੀ ਬਣਦੀ ਹੈ, ਪਰ ਨੰਬਰ ਜਿਹੜਾ ਹੈ ਖੀਰਾ ਵਾਲੇ ਦੀ ਟੀਮ ਦੇ ਖਾਤੇ ਜੁੜ ਗਿਆ। ਚੱਲ ਵੀ ਫੇਰ ਦੁੱਲਾ ਅਗਲੀ ਕਬੱਡੀ ਪਾ ਰਿਹਾ ਹੈ ਕਿ ਜਿਸਮ ਮਚਾਉਣਾ ਪੈਂਦਾ ਯਾਰੋ ਵਿੱਚ ਅੱਗ ਦੇ, ਫੇਰ ਜਾ ਕੇ ਚਰਚੇ ਹੁੰਦੇ ਯਾਰੋ ਵਿੱਚ ਜੱਗ ਦੇ, ਫੇਰ ਜਾ ਕੇ ਚਰਚੇ ਹੁੰਦੇ ਯਾਰੋ ਵਿੱਚ ਜੱਗ ਦੇ। ਆਓ ਅੰਗਰੇਜ਼ ਕਰਦਾ ਸੋਹਣੀ ਕੋਸ਼ਿਸ਼, ਪਰ ਦੁੱਲਾ ਨੌਜਵਾਨ ਆਪਣੀ ਟੀਮ ਦੇ ਖਾਤੇ ਦੇ ਵਿੱਚ ਇੱਕ ਹੋਰ ਨੰਬਰ ਦਾ ਵਾਧਾ ਕਰਦਾ ਹੋਇਆ। ਬਹੁਤ ਵਧੀਆ ਇਹ ਮੈਚ ਦੋਨਾਂ ਟੀਮਾਂ ਦੇ ਦਰਮਿਆਨ ਹੈ। ਉਹਦੇ ਪਾਸੇ ਗੱਭਰੂ ਦੀ ਪਾਈ ਹੋਈ ਕਬੱਡੀ ਹੈ, ਪੱਟ ਦੇ ਉੱਪਰ ਮਾਰੀ ਹੋਈ ਥਾਪੀ ਹੈ। ਇੱਕ ਬੰਨੇ ਮੈਂ ਵੇਖਦਾ ਵੀ ਉਹ ਜੱਸੀ ਪਰਸਰਾਮਪੁਰੀਆ ਨੌਜਵਾਨ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਮੁਕਾਬਲਾ ਬੜਾ ਸ਼ਾਨਦਾਰ ਇਸ ਵੇਲੇ ਹੈ। ਵੇਖਦਿਆਂ ਵੀ ਗੁੱਟ ਫੜਨ ਦੀ ਸੋਹਣੀ ਕੋਸ਼ਿਸ਼ ਹੈ। ਮੁਕਾਬਲਾ ਸ਼ਾਨਦਾਰ ਹੈ, ਜੱਸੀ ਦੀ ਪਾਈ ਹੋਈ ਕਬੱਡੀ ਹੈ। ਜ਼ੋਰ ਦੋ ਖਿਡਾਰੀਆਂ ਦੇ ਦਰਮਿਆਨ ਲੱਗਿਆ ਹੋਇਆ, ਸਮਾਂ ਬੀਤਦਾ ਜਾ ਰਿਹਾ ਹੈ। ਆਹ ਖੁੱਚ ਪੁੱਟਣੀ ਤੇ ਕਬੱਡੀ ਵਿੱਚ ਲਾਉਣੀ ਹੈ ਬੜੀ ਔਖੀ ਢਾਕ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਆ ਖਾ ਕੇ ਖੁਰਾਕ ਮਿੱਤਰੋ। ਆਹ ਨੰਬਰ ਜਾਫੀ ਦੇ ਖਾਤੇ ਦੇ ਨਾਲ।
ਧੰਨ ਬਾਬਾ ਲਾਹੌਰੀ ਸ਼ਾਹ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਪੰਦਰਾਂ ਹਾੜ ਉਨੱਤੀ ਜੂਨ ਅੱਜ ਦਿਨ ਐਤਵਾਰ ਨੂੰ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਬਹੁਤ ਹੀ ਸੁਚੱਜਾ ਪ੍ਰਬੰਧ ਸਰਦਾਰ ਹਰਨੇਕ ਸਿੰਘ ਜੀ ਢਿੱਲੋਂ ਚੱਕੀ ਵਾਲੇ, ਨਾਲ ਉਹਨਾਂ ਦੇ ਸਾਰੇ ਸਹਿਯੋਗੀ ਸੱਜਣ ਰਘਵੀਰ ਸਿੰਘ ਪ੍ਰਧਾਨ ਐਕਸ ਗੁਰਦੁਆਰਾ, ਨਾਲ ਉਹਨਾਂ ਨਿਰਵੈਰ ਸਿੰਘ, ਬਲਜਿੰਦਰ ਸਿੰਘ ਮੰਗਾ, ਸਰਬਜੀਤ ਸਿੰਘ ਕਾਲਾ, ਬੱਗਾ ਭਾਜੀ, ਸੁਖਵੀਰ ਸਿੰਘ ਤੇ ਸਾਡੇ ਬਹੁਤ ਹੀ ਸਾਰੇ ਤਹਿ ਦਿਲੋਂ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਇਹ ਮੇਲਾ ਸਾਰਾ ਹੀ ਆਪ ਜੀ ਦੇ ਸਹਿਯੋਗ ਦੇ ਸਦਕਾ ਹੀ ਉਲੀਕਿਆ ਜਾਂਦਾ ਹੈ। ਸੋ ਆਪਣੀਆਂ ਕਿਰਤ ਕਮਾਈਆਂ ਨੂੰ ਸਫਲਾ ਸੰਗਤ ਕਰਦੀ ਹੈ, ਜਿਨ੍ਹਾਂ ਦੇ ਵਿੱਚ ਸਰਦਾਰ ਸੁਰਜੀਤ ਸਿੰਘ ਅਤੇ ਉਹਨਾਂ ਦੀ ਧਰਮ ਪਤਨੀ ਬੀਬੀ ਨਸੀਬ ਕੌਰ, ਇਹਨਾਂ ਦੇ ਲਖਤੇ ਜਿਗਰ ਨਿਰਵੈਰ ਸਿੰਘ ਢਿੱਲੋਂ ਯੂ ਐਸ ਏ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਨੈਰੀ ਭਾਜੀ ਆਖਦੇ ਹਾਂ, ਉਹ ਹਰ ਸਾਲ ਹੀ ਬਹੁਤ ਵੱਡਾ ਸਹਿਯੋਗ ਇਸ ਮੇਲੇ ਵਾਸਤੇ ਭੇਜਦੇ ਆ ਵਿਦੇਸ਼ਾਂ ਦੇ ਵਿੱਚੋਂ, ਯੂ ਐਸ ਏ ਤੋਂ। ਤੇ ਵੈਸੇ ਵੀ ਉਹਨਾਂ ਦੇ ਇੰਨੇ ਨਗਰ ਦੇ ਵਿੱਚ ਕਾਰਜ ਚੱਲਦੇ ਰਹਿੰਦੇ ਆ ਸਮੇਂ-ਸਮੇਂ ਦੇ ਨਾਲ, ਜਦੋਂ ਕੋਈ ਲੋੜ ਪੈਂਦੀ ਹੈ ਨਾ, ਉਹ ਮੋਹਰੇ ਹੋ ਕੇ ਤੁਰਦੇ ਆ। ਉਹਨਾਂ ਵੱਲੋਂ ਇੱਕ ਲੱਖ ਸੱਠ ਹਜ਼ਾਰ ਰੁਪਇਆ ਇਸ ਮੇਲੇ ਦੇ ਵਿੱਚ ਆਇਆ ਹੈ, ਧੰਨਵਾਦ ਹੈ। ਵਿਜੇ ਕੁਮਾਰ son of Jiya Lal ਕਾਕਾ, ਕਾਕੇ ਉਹਨਾਂ ਦਾ ਪਰਿਵਾਰ, ਜੋ ਕਿ ਉਹਨਾਂ ਦੇ ਪਰਿਵਾਰ ਵੱਲੋਂ ਸੱਤਰ ਹਜ਼ਾਰ ਰੁਪਇਆ ਇਸ ਮੇਲੇ ਵਾਸਤੇ ਆਇਆ ਹੈ। ਸੁਖਵੀਰ ਸਿੰਘ son of Jeet Singh ਦਸ ਹਜ਼ਾਰ, ਲਖਵਿੰਦਰ ਸਿੰਘ son of Kulveer Singh ਇਕੱਤੀ ਸੌ, ਰਤਨ ਲਾਲ ਠੇਕੇਦਾਰ ਪੰਜ ਹਜ਼ਾਰ, ਗੋਲੂ son of Pinder Bhaini ਇੱਕੀ ਸੌ, ਤਹਿਸੀਲਦਾਰ ਨਰੋਤਮ ਸਿੰਘ ਜੀ son of Ajaib Singh ਇੱਕੀ ਸੌ, ਜੀਤ ਸਿੰਘ ਕੰਗ ਭਾਈਆ ਇੱਕੀ ਸੌ, ਮਨੀ ਨਿਊਜ਼ੀਲੈਂਡ ਪ੍ਰਭ ਦਿਆਲ ਦਾ ਪੋਤਰਾ ਇੱਕੀ ਸੌ, ਸਵਰਨ ਸਿੰਘ ਦਸ ਹਜ਼ਾਰ, ਸੁਖਵਿੰਦਰ ਸਿੰਘ ਜੂਕੇ son of Darshan Singh ਪੰਜ ਹਜ਼ਾਰ, Nirvair Singh son of Joginder Singh ex M C Joginder Singh ਭਾਜੀ ਇੱਕੀ ਸੌ ਰੁਪਈਆ, ਲਖਵਿੰਦਰ ਚਾਹਲ ਦਵਾਖਾਨੇ ਵਾਲੇ ਉਹ ਵੀਹ ਹਜ਼ਾਰ ਭੇਜਦੇ ਆ, ਤੇਜਪਾਲ ਤੇਜੂ ਇਕੱਤੀ ਸੌ ਰੁਪਈਆ, ਦਲਬੀਰ ਸਿੰਘ ਚੀਨਾ ਗੋਡਲ ਪੰਜ ਹਜ਼ਾਰ ਰੁਪਈਆ, ਸਰਬਜੀਤ ਸਿੰਘ ਢਿੱਲੋਂ ਜੋ ਕਿ ਕਾਲਾ ਸਾਡਾ ਵੀਰ son of Joginder Singh, ਉਹਨਾਂ ਦੇ ਪਰਿਵਾਰ ਵੱਲੋਂ ਇਕਵੰਜਾ ਸੌ ਰੁਪਈਆ ਆਇਆ ਹੈ। Gurjap Singh son of Tarlochan Singh U S A ਇੱਕੀ ਹਜ਼ਾਰ, ਲਿਆਕਤ ਅਲੀ ਸਾਰਾਬਾਨ ਸ਼ਹੀਦ ਮੁਹੰਮਦ ਫਰਿਆਦ ਅਲੀ ਇੱਕੀ ਸੌ, ਬਾਊ ਤੀਰਥ ਰਾਮ ਪੰਜ ਹਜ਼ਾਰ, Karambir Singh son of Jasvir Singh A S I ਗਿਆਰਾਂ ਹਜ਼ਾਰ ਰੁਪਈਆ, ਸਰੂਪ ਸਿੰਘ ਰਿੰਕੂ ਪੱਡਾ ਇੱਕੀ ਸੌ, ਜਗਦੀਪ ਸਿੰਘ ਜੱਗਾ son of Ram Lal Pandit ਦੋ ਹਜ਼ਾਰ, Bhajan Kaur son of wife of Resham Singh ਜੋ ਕਿ ਵਿਦੇਸ਼ਾਂ ਦੇ ਵਿੱਚ ਬੈਠੇ ਹੈ, ਮਾਤਾ ਜੀ ਦਸ ਹਜ਼ਾਰ ਰੁਪਈਆ ਭੇਜਦੇ ਹੈ। ਨਿਰਵੈਰ ਸਿੰਘ ਨਿਊਜ਼ੀਲੈਂਡ ਪੰਜ ਹਜ਼ਾਰ, Kulveer Singh Canada son of Mahinder Singh ਪੰਜ ਹਜ਼ਾਰ, Jaspal Singh son of Sardool Singh D S P retired ਪੰਜ ਹਜ਼ਾਰ, Jagpreet Singh son of Sardool Singh D S P retired ਪੰਜ ਹਜ਼ਾਰ, ਪ੍ਰਭਜੀਤ ਸਿੰਘ ਨਿਊਜ਼ੀਲੈਂਡ ਪੰਜ ਹਜ਼ਾਰ, ਚਰਨਜੀਤ ਸਿੰਘ ਨਿੱਕਾ ਸਨ ਆਫ ਗੁਰਾ ਸ਼ਾਹ ਦਸ ਹਜ਼ਾਰ ਰੁਪਈਆ ਭੇਜਦੇ ਹੈ। ਸੋ ਸਮੇਂ ਸਮੇਂ ਨਾਲ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਹਰਨੇਕ ਸਿੰਘ ਜੋ ਕਿ ਇਸ ਮੇਲੇ ਦੇ ਪ੍ਰਧਾਨ ਨੇ, ਸਨ ਆਫ ਸਰਦਾਰ ਜਗੀਰ ਸਿੰਘ ਹਰਨੇਕ ਸਿੰਘ ਚੱਕੀ ਵਾਲੇ ਇਕਤਾਲੀ ਹਜ਼ਾਰ ਰੁਪਈਆ ਇਸ ਮੇਲੇ ਵਾਸਤੇ ਭੇਜਦੇ ਆ। ਆਪ ਮੇਨ ਪ੍ਰਬੰਧਕ ਨੇ, ਪ੍ਰਧਾਨ ਨੇ। ਜਗਜੀਤ ਸਿੰਘ ਢਿੱਲੋਂ ਟਰਾਂਸਪੋਰਟਰ, ਉਹਨਾਂ ਦੇ ਪਰਿਵਾਰ ਵੱਲੋਂ ਪੰਜ ਹਜ਼ਾਰ, ਬਲਦੇਵ ਸਿੰਘ ਕਾਮਰੇਡ ਪੰਜ ਹਜ਼ਾਰ, ਬਲਦੇਵ ਸਿੰਘ ਫੋਰਮੈਨ ਪੰਜ ਹਜ਼ਾਰ, ਅਮਰੀਕ ਸਿੰਘ ਸੁਖਵਿੰਦਰ ਸਿੰਘ ਯੂ ਐਸ ਏ ਦਸ ਹਜ਼ਾਰ, ਸਵਰਨ ਸਿੰਘ ਜੀ ਜਥੇਦਾਰ ਪਰਿਵਾਰ ਜੋ ਕਿ ਦਿਲਬਾਗ ਸਿੰਘ, ਨਿਰਵੈਰ ਸਿੰਘ, ਹਰਜੀਤ ਸਿੰਘ ਸਾਰੇ ਪਰਿਵਾਰ ਵੱਲੋਂ ਇਸ ਮੇਲੇ ਵਿੱਚ ਇਕਤਾਲੀ ਹਜ਼ਾਰ ਰੁਪਈਆ ਭੇਜਿਆ ਗਿਆ ਹੈ। ਸੁਖਵਿੰਦਰ ਸਿੰਘ ਬੌਬੀ ਲੰਬੜਦਾਰ ਦੋ ਹਜ਼ਾਰ ਰੁਪਈਆ, ਬਾਬਾ ਬ੍ਰਹਮਦਾਸ ਕਮੇਟੀ ਗਿਆਰਾਂ ਹਜ਼ਾਰ ਰੁਪਈਆ, ਮਹਿੰਦਰ ਸਿੰਘ ਅਕਾਲੀ ਇੱਕੀ ਸੌ ਰੁਪਈਆ, ਅਮਰੀਕ ਸਿੰਘ ਸਨ of Darshan Singh Dubai ਪੰਜ ਹਜ਼ਾਰ, ਰਣਧੀਰ ਸਿੰਘ ਧੀਰਾ ਨਿਹੰਗ ਦੋ ਹਜ਼ਾਰ, ਬਲਦੇਵ ਸਿੰਘ ਫੌਜੀ ਸਾਡੇ ਚਾਚਾ ਜੀ ਜੋ ਵਿਦੇਸ਼ਾਂ ਦੇ ਵਿੱਚ ਨੇ, ਉਹਨਾਂ ਦੇ ਪਰਿਵਾਰ ਵੱਲੋਂ ਇਕਵੰਜਾ ਸੌ ਰੁਪਈਆ, ਸੁਖਵਿੰਦਰ ਸਿੰਘ ਭੁੱਤ ਪੰਜ ਹਜ਼ਾਰ ਰੁਪਈਆ, ਗਿੰਦਾ ਬਾੜੀਆ ਪੰਜ ਹਜ਼ਾਰ ਰੁਪਈਆ ਭੇਜਦੇ ਹੈ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਮੇਂ ਸਮੇਂ ਨਾਲ ਬਾਬਾ ਜੀ ਇਹਨਾਂ ਸਾਰਿਆਂ ਦੀਆਂ ਮਨੋਕਾਮਨਾ ਸੰਪੂਰਨ ਕਰਨ ਜੋ ਵਿਦੇਸ਼ਾਂ ਦੇ ਵਿੱਚੋਂ ਮਾਇਆ ਭੇਜਦੇ ਆ। ਧੰਨਵਾਦ ਹੈ।